ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਰਿਮੋਟ ਤੋੜ ਦੇਣ ਲੱਗੀ ਓ। ਐ ਚਲੋ ਚੱਲੀਏ, ਆ ਗਿਆ ਫੋਨ। ਲੈ
ਮੈਂ ਪੁੱਛ ਲਿਆ।
ਹੁਣੇ ਆਇਆ ਜੇ ਉਹ gopi ਡੇ ਗੱਲ ਕਰਨ ਬਾਅਦ।
ਤੇਰਾ ਇਰਾਦਾ ਚੱਲ ਜੇ ਇਦਾਂ ਹੀ।
ਇਹ ਕਾਂਡੇ ਜੀ ਹੁਣ, ਇਹ ਕਰਨ ਲੱਗੇ ਜੀ ਹੁਣ।
ਇਹ ਪਾਉਣੇ ਆਲੂਆਂ ਵਿੱਚ, ਪਰੌਂਠਿਆਂ 'ਚ।
ਗੋਪੀ, ਤੂੰ ਵੀ ਬਲੌਗ ਬਣਾ।
ਅੱਛਾ, ਪੁਦੀਨਾ ਪਾਉਣਾ ਆ ਪਰੌਂਠਿਆਂ 'ਚ? ਸਹੀ ਹੈ ਵੈਸੇ, ਠੀਕ ਆ ਉਹ।
ਮੈਂ ਕਿਹਾ ਇਹ ਬਹੁਤ, ਇਹ ਮੰਮੀ ਹੁਣ ਨਾ ਮੈਨੂੰ ਆਹ ਸਕੀਮ ਜਿਹੜੀ ਮਨਪ੍ਰੀਤ ਵਾਲੀ, ਇਹ ਤੇ ਹੁਣ ਬਣਿਆ ਕਰੂ ਜਦੋਂ ਆਲੂ ਬਣੇ ਮੈਂ
ਠੰਡੀ ਹੋਈ ਆ।
ਕੀ ਉਹ ਇਹ ਵਿੱਚ ਪਾ ਲਈ ਦੇ ਯਾਰ ਤਾਂ ਵੀ
ਤੇ
ਹਾਂ।
ਮੈਂ
ਪੁਦੀਨਾ, ਇਹ ਨਾ ਮੁੜ ਕੇ ਕੌੜੇ ਬਣ ਜਾਣ।
ਹਾਂ, ਗਰਮੀ ਹੈ ਨਾ, ਗਰਮੀ ਹੈ ਨਾ।
ਇਹ ਤੇ ਬਹੁਤ ਟੇਸਟ ਬਣਦੇ, ਕਹਿੰਦੀ ਆ ਮੈਂ ਲੁਧਿਆਣਿਓਂ ਇੱਥੇ ਬਾਹਨਾ ਆਉਣ ਡੈ ਪੈਂਦੀ ਉਹ।
ਅੱਛਾ,
ਖਾ ਲਓ ਫਿਰ ਰੋਟੀ ਤੇ ਚਟਨੀ ਨਾਲ ਹੀ ਖਾ ਲਈ।
ਭਾਬੀ ਬਣਾਉਣ ਦੇ ਫੁਲਕੇ।
ਚਟਨੀ ਨਾਲ ਹੀ ਮੈਂ ਕਿਹਾ ਖਾਣੀ ਰੋਟੀ।
ਨਹੀਂ, ਚਟਨੀ ਨਾਲ ਤਾਂ ਨਹੀਂ, ਉਹਦੀ ਗੱਲ।
ਇਹਦੇ ਨਾਲ ਨਾ
ਦਹੀਂ ਹੈਗਾ ਭਲਾ? ਦਹੀਂ ਲੈਂਦਾ ਗੋਪੀ?
ਹੈਗਾ, ਦਹੀਂ ਹੈਗਾ।
ਬਸ ਠੀਕ ਆ ਫਿਰ ਕੇ। ਉਹ ਨੇ ਵਧੀਆ ਕੀਤਾ ਸੀ, ਆਲੂ ਬਾਲਤੇ ਸੀ ਬਸ ਸਵੇਰੇ ਸਵੇਰੇ।
ਨਹੀਂ ਨਾ ਆਈ ਮੈਂ ਹੋਰ ਬਣਾ ਦੂੰਗਾ।
ਤੇ ਨਹੀਂ, ਪੂਤਨਾ ਵੈਸੇ ਠੀਕ ਹੀ ਉਦਾਂ, ਇਹ ਵੀ ਨਿੱਕਾ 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 ਸੀ ਨਾ।
ਉੜਦਾ ਜਾਂਦਾ ਹੀ ਹਵਾ ਨਾਲ।
ਉੜਦਾ ਜਾਂਦਾ ਵਾ।
ਮਨਦੀਪ ਵੀਰ, ਉਹ ਚਾਕੂ ਲਈ
ਇਹ ਉੜਦਾ ਜਾਣਾ ਜਿਹੜੀ ਰਹਿਣ ਦੇ ਇੱਥੇ ਅੱਗੇ ਨਾ ਜੋੜ।
ਉਹ ਉਹਦੇ ਕੋਲ ਚੱਲ ਗਏ ਪੱਖੇ ਦੇ।
ਇਹ ਕੀ ਕਹਿੰਦਾ ਆ?
ਹਲੇ ਉਵੇਂ ਨਹੀਂ ਆ।
ਉਹ ਉੱਡ ਗਿਆ, ਉੱਡ ਗਿਆ ਫੇਰ ਪੁਦੀਨਾ ਉੱਡ ਗਿਆ ਜੀ।
ਕਿੰਨਾ ਉੱਡ ਗਈ ਹੈ।
ਹਾਂ, ਚੁਗਿਆ ਕੀ ਦੱਸ। ਠਾਲਤੀ ਮੇਰੀ ਕੁੜੀ। ਤੈਨੂੰ ਪਸੀਨਾ ਬੜਾ ਆਇਆ ਏਸੀ ਦੇ ਵਿੱਚ ਚਟਨੀ ਬਣਦੀ ਤੇ।
ਲੂਣ ਮਸਾਲਾ ਜਿਹਾ।
ਤੁਸੀਂ ਚਟਨੀ ਕਰੋ ਚੈੱਕ। ਚਟਨੀ ਬਣਾਈ ਮਿਕਸੀ ਦੇ ਵਿੱਚ ਇਦਾਂ ਦੀ, ਵੈਸੇ ਨਾ ਢਾਬਿਆਂ ਦੇ ਉੱਤੇ ਹੁੰਦੀ ਚਟਨੀ। ਚੱਲ ਚਲੋ, ਧਾਗਾ ਹੀ ਉਦਾਂ ਹੀ। ਚੱਲ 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 ਚੱਲ।
ਉਹ ਲਾਈਟ ਵਗੈਰਾ ਜਗਾਈ ਦੇ ਵਿੱਚ ਰੱਖਦੇ ਉਹ ਰੇਸ਼ਮ ਦੇ, ਰੇਸ਼ਮ ਦੇ ਬੂਟੇ।
ਹਈ। ਹਈ।
ਮੈਂ ਡਰਦੀ।
ਅਸ ਬੜੇ ਉਹ ਧਾਗਾ ਹੀ ਧਾਗਾ ਹੈਗਾ।
ਚੱਲ ਕੋਈ ਨਹੀਂ, ਸੌਰੀ ਸੌਰੀ।
ਕਹਿੰਦੀ ਮੈਂ ਨਹੀਂ ਡਰਦੀ। ਪਹਿਲਾਂ ਕਹਿੰਦੀ ਮੈਂ ਨਹੀਂ ਡਰਦੀ, ਇੱਕ ਵਾਰੀ ਫੇਰ ਬੋਲੀ, ਇੱਕ ਵਾਰੀ ਫੇਰ ਬੋਲੀ, ਕਿ ਮੈਂ ਨਹੀਂ ਡਰਦੀ।
ਨਹੀਂ ਡਰਦੀ।
ਲੈ ਵੀ ਇੱਕ ਸੰਦੀਪ ਵੀ ਤਿਆਰ ਹੋ ਗਈ, ਉਧਰ ਭਾਬੀ ਜੀ ਹੋ ਗਏ ਨੇ ਤਿਆਰ, ਇੱਕੋ ਜਿਹੇ ਪਾ ਲਏ ਕੱਪੜੇ ਇਹਨਾਂ ਨੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਵਾਲ ਆ ਗਏ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਦੇਵਾਂ ਏਜੰਸੀ 'ਚ ਗੱਡੀ, ਥੋੜੀ ਪ੍ਰੋਬਲਮ ਹੈਗੀ ਕੈਮਰਿਆਂ ਦੀ, ਉਹ ਸਹੀ ਹੋ ਜਾਊ। ਪਹਿਲਾਂ ਵੀ ਪਈ ਸੀ, ਥੋੜਾ ਟਾਈਮ ਸਹੀ ਰਹੀ ਗੱਡੀ, ਫੇਰ ਪ੍ਰੋਬਲਮ ਆ ਗਈ, ਆਪਣੇ ਆਪ ਬੰਦ ਹੋਈ ਜਾਂਦੇ ਕੈਮਰੇ। ਤੇ ਹੁਣ ਨਾਲੇ ਭਾਬੀ ਨੇ ਤੇ ਇਹਨੇ ਮਾਲ ਜਾਣਾ ਹੈ, ਇਹ ਥੋੜਾ ਮਾਲ ਮਾਲ ਘੁੰਮ ਲੈਣਗੇ ਦੋਵੇਂ ਜਾਣੀਆਂ, ਤੇ ਆਪਾਂ ਮੈਂ ਤੇ gopi ਗੱਡੀ ਦੇਵਾਂਗੇ। ਸੋ ਹੁਣ ਚੱਲੇ ਹਾਂ ਆਪਾਂ ਉਧਰੋਂ, ਮੁੜ ਕੇ ਈ ਰਿਕਸ਼ਾ ਤੇ ਆ ਜਾਂਗੇ। ਗੱਡੀ 'ਚ ਸੇਕ ਜਿਹਾ ਕੱਢ ਲੂਗਾ, ਬਹੁਤ ਜ਼ਿਆਦਾ ਸੇਕ ਹੋਇਆ ਪਿਆ ਵਾ।
ਓਏ, ਇੱਕ ਤੇ ਜਦੋਂ ਇਹ ਆਂਦੀ ਉਦੋਂ ਇਹ ਹੀ ਰੱਟਾ ਵਾਲੇ ਤੇ ਮੇਰੇ ਕੋਲ ਨਾ ਬਾਜ ਆਈ ਫਿਰ।
ਹਾਂਜੀ, ਕਾਰ ਦੇ ਵਿੱਚ ਇਹਨੇ ਰਟਾ ਹੋ ਜਾਂਦਾ ਇਹਦਾ, ਬਸ ਨਾਲ ਹੀ ਮੰਮਾ ਕੋਲ ਜਾਣਾ ਹੈ। ਇਹਨੂੰ ਲੱਗਦਾ ਖਣੀ, ਇਹਨੂੰ ਇਹ ਲੱਗਦਾ ਵੀ ਖਣੀ ਕਾਰ ਅੱਗੋਂ ਅੱਗੋਂ ਗਾਂਹ ਚੱਲ ਜਾਣੀ ਹੈ।
ਜੈਕਟ ਕੱਢ ਲਈਏ ਜਿਹੜੀ ਟ੍ਰਿੰਸ ਨਾਲ ਦੇ ਕੇ ਜਾਣੀ ਆ। ਉਹਨੂੰ ਆਟਾ ਲੱਗ ਗਿਆ ਜੈਕਟ ਨੂੰ, ਇੱਥੇ ਰੱਖ ਬੈਠਾ ਮੈਂ ਕੱਲ ਤੇ, ਉਹ ਸਾਰੀ ਗੰਦੀ ਹੋ ਗਈ ਹੈ ਜੈਕਟ। ਆ ਫੜੀ ਯਾਰ ਇੱਕ ਮਿੰਟ, ਫੜੀ ਬਣ ਕਿੱਥੇ ਨਹੀਂ ਠੀਕ ਹੈ, ਨੱਖਰ ਗਈ ਆ। ਤੇ ਠੰਡ ਬੜੀ ਤੇ ਮੈਂ ਚੱਲ ਜੈਕਟ ਪਾ ਲਈ। ਭਾਜੀ ਹੁਣੀ ਅੰਦਰੇ ਅੰਦਰੇ ਆ ਜਾਓ। ਮੈਂ ਵੇਖਣਾ ਮੈਂ ਪੂਰੀ ਆਉਂਦੀ ਮੈਨੂੰ।
ਉਹਨਾਂ ਪਿੱਤ ਬੜੀ ਆ ਗਈ।
ਹਾਂਜੀ, ਕੀ ਹਾਲ ਜੇ?
ਵਧੀਆ ਭਾਜੀ, ਤੁਸੀਂ ਦੱਸੋ?
ਠੀਕ ਠਾਕ, ਵਧੀਆ ਵਧੀਆ। ਅਮਨ ਭਾਜੀ ਨੂੰ ਮਿਲ ਲਈਏ।
ਆ ਕਰ ਲੈ ਸਾਫ।
ਭਾਈ ਸਤਿ ਸ਼੍ਰੀ ਅਕਾਲ,
ਮਹਾਰਾਜ ਮਹਾਰਾਜ, ਕੀ ਹਾਲ ਚਾਲ ਆ?
ਕੀ ਹਾਲ ਜੇ? ਠੀਕ ਠਾਕ ਜੀ? ਫਿਰ ਕੀ ਹਾਲ ਜੇ? ਲੈ ਵੀ ਜੈਕਟ ਆਪਾਂ ਦੇ ਆਏ ਹੁਣ ਤੇ ਦੁਕਾਨ ਤੋਂ ਵਾਪਸ ਆ ਗਏ ਆ। ਤੇ ਹੁਣ ਗੱਡੀ ਦੇ ਗਈ ਏਜੰਸੀ ਤੇ ਇਹਨਾਂ ਨੂੰ ਮੋਲ ਚ ਉਤਾਰ ਦਈਏ ਜਿੱਥੇ ਵੀ ਇਹਨਾਂ ਨੇ ਜਾਣਾ, ਕਿਹੜੇ ਮੋਲ ਜਾਣਾ ਹੈ, ਇਹਨਾਂ ਨੂੰ ਉੱਥੇ ਉਤਾਰ ਦਿੰਦੇ ਦੋਵਾਂ ਜਾਣੀਆਂ ਨੂੰ।
ਮੈਂ ਤੇ ਮਨਪ੍ਰੀਤ ਦੀਦੀ ਆਏ ਆ ਵਿਸ਼ਾਲ ਦੇ ਵਿੱਚ ਤੇ ਗਏ ਹੋਏ ਨੇ ਗੱਡੀ ਏਜੰਸੀ ਦੇ ਵਿੱਚ ਲੈ ਕੇ, ਸਰਵਿਸ ਸੈਂਟਰ, ਤੇ ਆਪਾਂ ਪਹੁੰਚ ਗਏ ਆ। ਜਿਸ ਤਰ੍ਹਾਂ ਦਾ ਮੈਂ ਅਨੰਦਪੁਰ ਸਾਹਿਬ ਤੋਂ ਬੈਗ ਲਿਆਂਦਾ ਸੀ ਨਾ ਹਰਗੁਣ ਵਾਸਤੇ, ਜਿਸ ਤਰ੍ਹਾਂ, ਤੇ ਕਿਰਨ ਦੀਦੀ ਵੀ ਮੰਗਦੇ ਪਏ ਸੀ, ਕਹਿੰਦੇ ਮਿਲਦਾ ਹੀ ਨਹੀਂ ਇੱਥੋਂ, ਤੇ ਇੱਥੇ ਮੋਲ ਦੇ ਵਿੱਚੋਂ ਮਿਲ ਗਿਆ ਵਿਸ਼ਾਲ ਚੋਂ। ਕਲਰ ਦੇਖਦੀ ਪਈ ਆ, ਆਹ ਵੀ ਕਲਰ ਸੋਹਣਾ ਹੈ, ਬਰਾਊਨ। ਬਹਿਣ ਲੱਗੀ ਆਪਣੀ ਚੇਅਰ ਤੇ, ਬੈਠ ਜੋ, ਇਸ ਸਾਈਡ ਤੋਂ ਬੈਠੋ ਨਾ। ਓਹੋ, ਨੀਚੇ ਇਸ ਤਰ੍ਹਾਂ ਬੈਠ, ਇਸ ਤਰ੍ਹਾਂ ਬੈਠ। ਹਰਗੁਣ ਇੱਥੇ ਬਿਠਾ ਦਈਏ, ਪਹਿਲੇ ਸ਼ਾਪਿੰਗ ਕਰ ਆਈਏ, ਫਿਰ ਆ ਜੀ।
ਹਰਗੁਣ ਬਾਏ ਬਾਏ ਬਾਏ। ਚਲ ਚੱਲੀਏ ਬਾਹਰ ਉੱਥੇ ਲੈ ਆਈ ਕੁਰਸੀ ਇੱਥੇ ਨਾਲ ਹੀ ਚੱਕ ਲਿਆਈ।
ਹੈਂ, ਚਲੋ ਚੱਲੀਏ, ਚਲੋ ਹਰਗੁਣ। ਆ ਕੀ,
ਆ ਗਈ ਤੇ ਲੱਗੀ ਮੈਨੂੰ ਲੱਗਦਾ ਕੁਰਸੀ ਤੇ ਲੱਗੀ ਮੈਂ।
ਚਲੋ ਹਰਗੁਣ ਆਓ। ਹਰਗੁਣ ਉੱਠ, ਹਰਗੁਣ ਉੱਠੋ।
ਆਇਓ।
ਓ ਚਲੋ ਉੱਠੋ। ਉਹ ਬੈੱਡ ਸ਼ੀਟਸ ਲੈ ਲਈਆਂ ਨੇ ਤੇ ਹੁਣ ਇਹਨਾਂ ਨੂੰ ਕਾਲ ਕਰ ਦਾਂਗੇ, ਸਕੈਨਰ ਭੇਜ ਦਾਂਗੇ ਤੇ ਫਿਰ ਇਹ ਪੈਸੇ ਪੇ ਕਰ ਦੇਣਗੇ। ਇਹ ਕੱਲ੍ਹ ਕਹਿੰਦੇ ਸੀ ਕਿ ਬੈੱਡ ਸ਼ੀਟ ਹੈ ਆ, ਮੈਨੂੰ ਪਸੰਦ ਨਹੀਂ ਆਈਆਂ ਉੱਥੋਂ, ਪਰ ਮੈਂ ਇੱਥੇ ਆ ਕੇ ਦੇਖਿਆ ਤੇ ਪਸੰਦ ਆ ਗਈਆਂ। ਆ ਜਾਓ। ਹਰਗੁਣ ਨੇ ਬਹੁਤ ਜ਼ਿਆਦਾ ਤੰਗ ਕੀਤਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ। ਸੌਰੀ ਬੋਲ। ਆ ਵੀ ਹਰਗੁਣ ਵਾਸਤੇ ਚੇਅਰਸ, ਆਹ ਦੇਖ ਚੇਅਰਸ, ਹਰਗੁਣ ਨੇ ਬਹਿਣਾ।
ਆਈ ਤਾਂ ਹੈਗੀ ਹੁਣ ਇੱਕ ਪਸੰਦ, ਦੇਖਦੇ ਹਾਂ ਹੁਣ। ਕਲਰ ਏਦਾਂ ਬਾਹਰੋਂ ਦੇਖਣ 'ਚ ਏਦਾਂ ਵਾ ਤੇ ਫਿਰ ਜਦੋਂ ਖੋਲਦੇ ਨਾ ਕਲਰ ਲਾਈਟ ਹੁੰਦੀ ਹੈ।
ਭਾਬੀ ਆ ਜਾਣਗੀਆਂ ਨਾ, ਇਹਨਾਂ ਨੂੰ ਕਹਿਣ ਮੈਂ ਆ ਜਾਣਗੀਆਂ ਨਾ।
ਹਰਗੁਣ ਨੇ ਬੜਾ ਪਰੇਸ਼ਾਨ ਕੀਤਾ ਵਿਚਾਰੀ, ਹੁਣ ਆਪੇ ਹੀ ਖੇਡੀ ਜਾਂਦੀ।
ਜਿਹੜੀ ਚੀਜ਼ ਪਸੰਦ ਆ।
ਹੁਣ ਦੀਦੀ ਹੁਣੀ ਵੇਖਦੇ ਪਏ ਆ ਚਾਦਰ। ਕਲਰ ਥੋੜੇ ਨਾ ਲਾਈਟ ਆ, ਤਦ ਕਰਕੇ ਪਸੰਦ ਨਹੀਂ ਆਉਂਦੀ।
ਆ ਲੈ ਲਿਆ ਕੇ ਵੇਖ, ਇੱਥੇ ਬਹਿ ਕੇ ਵੇਖ।
ਕਲਰ ਥੋੜੇ ਡਾਰਕ ਜਿਹੇ ਲੈਣੇ ਜਾਂਦੇ, ਬਰਾਊਨ ਜਿਹਾ ਕਲਰ। ਮਿਲਿਆ ਨਹੀਂ ਹੈਗਾ, ਮਿਲਦਾ ਨਹੀਂ ਪਿਆ।
ਹਾਂਜੀ ਹਾਂਜੀ, ਖੋਲੋ ਖੋਲੋ, ਇਸ ਤਰ੍ਹਾਂ ਖੋਲੋ ਕਾਪੀ ਵਾਲਾ ਇਸ ਤਰ੍ਹਾਂ।
ਬਾਕੀ ਉਹੀ ਕਲਰ ਜਿਹੜੇ ਬਾਹਰ ਲੱਗੇ ਉਹਨਾਂ ਨੂੰ ਦੇਖ ਲਓ।
ਸਾਰੇ ਠੀਕ ਨੇ, ਉਹੀ ਨੇ।
ਹਾਂਜੀ।
ਲਾਈਟ ਹੀ ਆ ਸਾਰੇ। ਉਹ ਵੇਖੀਆਂ ਵਾ, ਲਾਈਟ ਆ ਸਾਰੇ ਕਲਰ।
ਆਹ ਯੈਲੋ ਨਹੀਂ ਸੀ।
ਨਹੀਂ, ਪੀਲਾ।
ਬੈੱਡ ਸ਼ੀਟ ਕਾਫੀ ਸੋਹਣੀਆਂ ਨੇ, ਪਰ ਪਤਾ ਨਹੀਂ ਲੱਗਾ। ਦੇਖੋ ਹਰਗੁਣ ਵਾਸਤੇ ਕਿੰਨੇ ਸੋਹਣੇ ਕੱਪੜੇ। ਹਰਗੁਣ ਚਲੋ ਆਜੋ। ਆਇਆ ਕੁਝ ਪਸੰਦ ਕਿ ਨਹੀਂ? ਉੱਪਰ
ਆ ਮੈਨੂੰ ਪਸੰਦ ਆਈ ਹੈ ਤੇ ਉਹਦੀਆਂ ਬਾਹਾਂ ਨਹੀਂ ਆਈਆਂ। ਏਦਾਂ ਦਾ ਕੱਪੜਾ ਵੀ ਨਾ ਕੋਟਨ ਦਾ।
ਮੀਡੀ ਵਗੈਰਾ ਹੀ ਲੈਣੀ ਤੁਸੀਂ?
ਹਾਂ, ਮਿਡੀ ਲੈਣੀ ਲੌਂਗ।
ਅੱਛਾ ਠੀਕ ਆ, ਹੋਰ ਦੇਖ ਲਓ, ਕਾਫੀ ਲੱਗੀਆਂ ਹੋਣੀਆਂ ਅੱਗੇ।
ਆ ਜਾ
ਚਲਾ ਕਾਕੇ ਆਜੋ। ਬੈੱਡ ਸ਼ੀਟਸ ਵੀ ਲੱਗੀਆਂ ਨੇ, ਕਲਰ ਸੋਹਣੇ ਆ ਸਾਰੇ। ਆਹ ਦੇਖੋ ਤੰਗ ਕਰੀ ਜਾਂਦੀ ਆ ਹਰਗੁਣ। ਨੋ। ਗਰਮੀ ਵੀ ਅੱਜ ਬਹੁਤ ਜ਼ਿਆਦਾ ਵਾ। ਹਾਲੇ ਇਹਨਾਂ ਨੇ ਨਾ ਏਸੀ ਔਨ ਕੀਤੇ ਆ, ਨਾ ਪੱਖੇ ਲਗਾਏ ਆ। ਇੱਕ ਪੱਖਾ ਚੱਲਣ ਦੇ ਬਸ। ਆ ਜਾਓ, ਹਰਗੁਣ ਨੂੰ ਲੈ ਆਓ।
ਹਰਗੁਣ,
ਹਰਗੁਣ ਕਿੱਥੇ ਗਈ ਹੈ? ਇੱਕ ਹਰਗੁਣ ਗਵਾਚੀ ਜਾਂਦੀ, ਵੇਖਿਓ ਕਿੱਥੇ ਚਲ ਗਈ। ਅੱਛਾ ਉੱਪਰ ਚਲ ਗਈ ਉਹ।
ਏ
ਉਧਰ ਦੇਖੋ ਸ਼ੈਤਾਨੀ ਕਰਨ ਦੀ।
ਥੱਲੇ ਆ, ਚੱਲ ਅੱਗੇ ਚੱਲੀਏ। ਕੱਪੜੇ
ਕਹਿੰਦੀ ਨਹੀਂ ਨਹੀਂ।
ਕੱਪੜੇ ਨੀ ਲੈਣੇ? ਆ ਜਾ,
ਚੱਲ ਆਓ ਕਾਕੇ, ਆਪਾਂ ਫੇਰ ਚੱਲੇ, ਬਾਏ।
ਚੱਲ ਰਹਿਣ ਦੋ, ਆ ਜਾਓ, ਚੱਲ ਚੱਲੀਏ। ਆ ਦੇ ਬਾਊ, ਆ ਜਾ।
ਡੱਡੂ ਆ ਗਿਆ। ਹਾਏ ਮੀਡੀਆਂ ਵੈਸੇ ਸੋਹਣੀਆਂ ਵਾ ਹਨਾ। ਆਹ ਦੇਖੋ ਉਧਰ ਵੀ ਲੱਗੀਆਂ ਹੋਈਆਂ ਵਾ।
ਕੋਟਨ ਦੀਆਂ ਨੀ ਨਾ ਹੈਗੀਆਂ, ਇਹ ਜੋਰ ਜੱਟ ਦੀਆਂ ਤੇ
ਜੋਰ ਜੱਟ ਜਿਹਾ ਨਾ ਕੋਟਨ ਚ ਲੈਣੀਆਂ ਤੁਸੀਂ? ਅੱਛਾ, ਇੱਧਰ ਟੀ-ਸ਼ਰਟਸ ਲੋਅਰ ਲੱਗੇ ਹੋਏ ਆ, ਇੱਧਰ ਟੌਪ ਲੱਗੇ ਹੋਏ ਆ।
ਕਿਉਂ ਇਹਦਾ ਗੀਅਰ ਨਹੀਂ ਹੈਗਾ ਇਹ? ਬਸ ਉਹ ਗੀਅਰ ਉਹ ਢੁੰਟੂ ਜਿਹਾ ਨੀ ਬਣਿਆ ਗੋਲ ਜਿਹਾ ਉਹ ਗੀਅਰਾਂ ਵਾਲਾ। ਬਸ ਇਹੋ ਹੀ ਇਹੋ ਹੀ ਇਹੋ ਹੀ ਬਸ। ਇਹ ਲੈ ਦਈਏ ਤੈਨੂੰ, ਗੱਲ ਕਰ, ਸੋਹਣਾ ਲੱਗੂਗਾ ਨਾਲੇ। ਬੈਟਰੀ ਤੇ ਹੈਗੀ, ਜਿੱਧਰ ਨੂੰ ਮਰਜ਼ੀ ਲਈ ਫਿਰ। ਹੋਣੀ ਸਸਤੀ ਹੈਗੇ, 5-6 ਲੱਖ ਦੀ ਹੋਣੀ ਆ, 8 ਲੱਖ ਦੀ, 8 ਲੱਖ। ਗੱਡੀ ਹੁਣ ਇੱਥੇ ਛੱਡਤੀ ਆਪਾਂ, ਹੁਣ ਆਪਾਂ ਚੱਲੇ ਆ ਘਰੇ ਵਾਪਸੀ। ਭੂਆ ਹੁਣਾਂ ਵੱਲ ਚੱਲੇ ਹੁਣ ਫੇਰ। ਹੁਣ ਉੱਥੋਂ ਰਸਤੇ 'ਚ ਸੰਦੀਪ ਹੁਣਾਂ ਲੈ ਲਾਂਗੇ ਨਾਲ, ਉਹਨਾਂ ਸ਼ੋਪਿੰਗ ਸ਼ੂਪਿੰਗ ਕਰ ਲਈ। ਮੇਰਾ ਨਰਨੇ ਕਾਲਜ ਲਵਾਤਾ 1300 ਰੁਪਈਆ। ਆ ਜਾ, ਵੇਖ ਲੈ, ਤੈਨੂੰ ਨਜ਼ਾਰੇ ਦਵਾਤੇ ਨਿੱਕੀ ਗੱਡੀ 'ਚ ਅੱਜ। ਆਏ ਨੰਦ ਨੰਦ ਆਏ।
ਹਾਂ।
ਨੰਦ ਹੀ ਨੰਦ।
ਇਹਨਾਂ ਨੇ ਨਹੀਂ ਕੀਤਾ ਵਾ।
ਇਹਦਾ ਏਸੀ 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 ਇਹ ਚਲਾ ਪੈਰਾਂ ਲੱਗੋ।
ਲਿਆਓ ਫਿਰ ਗੇਟ ਬਾਹਰ।
ਹੂੰ ਆ ਡਰਾਮੇ ਆ, ਇਹ ਤੇਲ ਭਰਾ ਕੇ ਲਾਉਣਾ ਵਾ ਮੇਰੇ ਵਾਲੀ ਗੱਡੀ 'ਚ ਪਾਉਣ ਵਾਸਤੇ। ਹਾਂ, ਲੈ ਵੀ ਹੁਣ ਸਾਨੂੰ ਗੋਲਡਨ ਗੇਟ ਲਾ ਕੇ ਤਾਰਤਾ ਆ। ਇੱਥੋਂ ਮਿੱਠਾ ਪਾਣੀ ਪੀ ਲਾਂਗੇ, ਫਿਰ ਚੱਲਦੇ ਆਂ ਅੱਗੇ ਆਟੋ ਤੇ। ਚੱਲ ਵੇਖ ਇੱਕ ਵਾਰੀ ਫੇਰ ਫੋਟੋ ਦੇਖਣ ਲੱਗੇ। ਢੋ ਲੱਗ ਪਿਆ ਚੰਗੀ ਤਰ੍ਹਾਂ। ਚੱਲ, ਆਧਾਰ ਕਾਰਡ ਬਣ ਡਿਆ ਵੀਰ ਦਾ, ਆਧਾਰ ਕਾਰਡ ਨਹੀਂ ਬਣਾਇਆ। ਵੀਰ ਦੇ ਖੁਸ਼ੀ ਬੜਾ ਤੇ ਆਧਾਰ ਕਾਰਡ ਦਾ ਨੰਬਰ ਚੇਂਜ ਹੋ ਗਿਆ ਜੀ। ਉਹ ਖੋਪੇ ਜੀ ਜਦੋਂ ਮੈਂ ਵਲੋਗਿੰਗ ਕਰਨ ਲੱਗਾ। ਗੁੜੀਆ ਉੱਠ ਖਲੋਤੀ ਆ, ਹੁਣ ਆਪਾਂ ਚੱਲੇ ਆ ਘਰੇ। ਚਲੋ ਚੱਲੀਏ, ਚਲੋ। ਲੈ ਵੀ ਅਸੀਂ ਬਹਿ ਗਏ ਆ 3 ਵੀਲਰ 'ਚ ਤੇ ਹੁਣ ਜਾ ਰਹੇ ਆ ਘਰੇ ਪਿੰਡ ਖਾਪੜ ਖੇੜੀ। ਤੇ ਮੈਂ ਚੁੱਕੀ ਆ ਗੁੱਡੀਆ ਤੇ ਮੈਂ ਮਗਰ ਬੈਠ। ਹਰਗੁਣ ਚਾਚਾ ਚੀਆ gopi ਇੱਧਰ ਨੂੰ ਜਾਣਾ, ਇੱਧਰ ਨੂੰ ਚੱਲ ਐ ਨੂੰ ਜਾਣ ਦੋ, ਪਰ ਇਹ ਵੀ ਇੱਧਰੋਂ ਪਿੰਡਾਂ ਰਾਹੀਂ ਕਿਤੇ ਇਹ ਨਾ ਹੋਏ ਉਹ ਸੁੰਨ ਮਸਾਨ ਜੀ ਆ।
ਪਿੰਡ ਹੋਰ ਸ਼ਹਿਰ ਕਿਹੜਾ?
ਚੱਲ ਜਾਣ ਦੇ ਯਾਰ, ਜਿੱਧਰੋਂ ਹੀ ਜਾਣਾ। ਲੈ ਚੱਲ ਬਸ ਪਹੁੰਚਾ ਦੇ ਮੇਰਾ ਵੀਰ, ਕਿਸੇ ਤਰੀਕੇ ਪਹੁੰਚਾ ਦੇ ਮੇਰਾ ਵੀਰ। ਲੈ ਵੀ ਮਾਤਾ ਜਾਣ ਡੇ ਸੀ, ਉਹ ਵੇਖ ਲਾਗੋਂ ਦੀ ਵੇਖ ਲਿਆ, ਈ ਰਿਕਸ਼ਾ 'ਚ ਬੈਠੇ ਸੀ ਤੇ ਮੈਂ ਕਿਹਾ ਚੱਲ ਹਰਗੁਣ ਨੂੰ ਮਿਲਾ ਦਿੰਨੇ ਆ। ਲੈ ਵੀ ਹਰਗੁਣ ਨੂੰ ਮਿਲਾਤਾ ਹੈ ਮਾਤਾ ਦੇ ਨਾਲ ਤੇ ਹੁਣ ਅਸੀਂ ਚੱਲੇ ਆ। ਲੈ ਵੀ ਪਿੰਡ ਪਹੁੰਚ ਗਏ ਆ। ਪਸਲੀਆਂ ਹਿਲਾਤੀਆਂ। ਲੈ ਵੀ ਓਏ ਹੋ ਹੋ ਤੇਰੀ ਭਲੀ। ਵੇਖਿਆ ਭਾਜੀ, ਹੱਲਾਂ ਦੇ ਨਾਲ ਨਾ ਲੈ ਜੇ ਵੀਰ। ਹਾਂ ਹਾਂਜੀ, ਹਵਾ ਇਹ ਆ ਵੀ ਉੱਦਾਂ ਚੱਲਣ ਡਈ ਆ, ਇੰਨੀ ਕਿਰਪਾ ਮਹਾਰਾਜ ਦੀ। ਓ ਹੋ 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 ਹੋ, ਗਰਮੀ ਓਏ, ਗਰਮੀ ਕਹਿੰਦੀ ਮੈਂ ਹੀ ਆ। ਦਾਦਾ ਦਾਦਾ ਆ ਗਏ।
ਕਵਰ ਨਾ ਫਟੇ ਬਸ।
ਤਾਂ ਹੀ ਵਾਪਸ ਹੋ ਗਈ ਆ।
ਹੂੰ।
ਬਾਕੀ ਫਿਰ ਇੱਧਰ ਰੱਖ ਲੈਨੇ ਆਪਾਂ, ਇਹਨੇ ਪਾ ਲੈਣੇ ਆ।
ਮੇਰਾ ਲਾ ਦੋ ਫੋਨ ਚਾਰਜਰ।
9 ਬਾਈ 9 ਦੀ ਆਉਂਦਾ ਹੀ ਉਹ।
ਹੁਣੇ ਪਤਾ ਲੱਗਣਾ 9 ਬਾਈ 9 ਦੀ ਕਿੰਨੀ ਹੈ। ਕਿੱਥੇ ਸੰਦੀਪ, ਉਹ ਤੂੰ ਕਹਿੰਦੀ ਲਾਸਟਿਕ ਪਈ ਹੈ?
ਹੈਂ?
ਕਿੱਥੇ ਲਾਸਟਿਕ?
ਉਹ ਦੂਸਰੇ ਵਾਲੀ ਚ ਹੀ ਹੈ।
ਇਹ ਚ ਨਹੀਂ ਪਈ?
ਇੱਕ ਸਿੰਪਲ ਹੀ, ਇੱਕ ਦੂਸਰੀ।
ਉਹ ਜਾ ਯਾਰ, ਫਿਰ ਲਾਸਟਿਕ ਵਾਲੀ ਖਲਾਉਣੀ ਸੀ।
ਉਹ ਖੋਲ ਲੈਂਦੇ ਆ।
ਚਲ।
ਉਹ ਖੋਲੋ ਲਾਸਟਿਕ ਵਾਲੀ ਆ ਵੀ ਵੇਖਾਂ ਭਲਾ, ਇੱਕ ਮਿੰਟ ਰੁਕ ਜਾ।
ਲਾਈਟ ਆ ਗਈ ਜੇ, ਲਾਈਟ ਆ ਗਈ।
ਆਹ ਰੁਕ ਜਾ, ਮੈਂ ਹੁਣੇ ਤੁਹਾਨੂੰ ਮਿਲ ਦੇਣੀ ਆ। ਮਹਾਂ ਹੀ ਜ਼ੋਰ ਜ਼ਾਰ ਲਾ ਕੇ ਇੰਨਾ ਗਾੜੀ ਗੱਦਾ ਲਾ ਲੈ ਇੱਕ ਸਾਈਡ ਦਾ, ਇੰਨਾ ਫੇਰ ਤੂੰ ਲਾ ਲੈ ਕਿਸੇ ਦਾ ਆ, ਇੰਨਾ ਨਾ ਚੜਾ ਚੜਦਾ ਹੀ ਬਸ ਆਹ ਚੜਦੇ ਬੜਾ ਹੈ।
ਹੂੰ।
ਠੀਕ ਹੈ, ਇੰਨਾ ਕਾਰਡ ਆ ਬਸ। ਚੱਲ ਠੀਕ ਹੈ ਵੀ ਚੱਲ ਹੀ ਜਾਣਾ ਕੰਮ ਹਨਾ, ਚੱਲ ਜਾਣਾ ਹਨਾ।
ਮੈਂ ਫੇਰ ਮਾਰ।
ਉਹ ਵੇਖੋ ਦਿਲਦਾਰ ਖੋਲ ਕੇ ਉਹਦੇ ਲਾਸਟ ਚ
ਉਹਦੇ ਤੇ ਵੇਲੋ ਹਾਫ ਦਿਖਾਇਆ ਨਾ, ਇਹਦੇ ਤੇ ਫੁੱਲ ਵਾ ਸਾਰੇ ਤੇ ਫਲਾਵਰ।
ਇਹ ਤਾਂ
ਇੱਕ ਮਿੰਟ, ਐਨ ਮਣੀ।
ਕਿ ਹਾਫ ਤੇ ਹੀ ਹੈ? ਨਹੀਂ, ਹਾਫ ਤੇ ਹੀ ਹੈ।
ਨਹੀਂ ਨਹੀਂ, ਐਨ ਮਣੀ ਹੁਣ ਇੱਧਰ ਕਰੇ
ਫੁੱਲ ਤੇ ਆ।
ਨਹੀਂ ਨਹੀਂ, ਹਾਫ।
ਜਿਹੜੀ ਆ ਫੁੱਲ ਤੇ ਵਾਈਟ
ਆ, ਬੰਦ ਕਰ।
ਚਲੋ ਚੱਦਰ ਮਿਲ ਗਈ।
ਇਹ ਵੇਖਣੀ ਖੋਲ ਕੇ।
ਇਹਦਾ ਕੀ ਵੇਖਣਾ, ਸੇਮ ਹੀ ਤੇ ਸਾਈਜ਼ ਸੇਮ ਹੈ ਇਹਦੇ।
ਦੇਖ ਲਓ।
ਚੈੱਕ ਕਰ ਲਓ, ਮੈਂ ਕਿਹਾ ਇਹ ਵੀ ਇੱਕ ਵਾਰੀ।
ਵੇਖ ਲਓ ਕਰ ਲਓ।
ਠੀਕ ਹੈ, ਵਧੀਆ।
ਤੇ ਜੇ ਚੇਂਜ ਕਰਨਾ ਹੋਈ ਤਾਂ ਫਿਰ ਹੋ ਕੇ ਜਾਊ।
ਲੰਘ।
ਆ ਲਿਆਂਦਾ ਬੈਗ, ਮਿਲ ਗਿਆ ਸੀ ਕਿਰਨ ਦੀਦੀ ਵਾਸਤੇ।
ਵਧੀਆ। ਇਹ ਫੋਟੋ ਕਰਕੇ
ਆਹੋ।
ਉਹਦੀ ਨਾਲੇ ਉਹ ਏਦਾਂ ਕਰਾਂਦੀ ਸੀ।
ਉਹਦੇ ਨਾਲ ਦਾ ਹੀ, ਮੇਰੇ ਨਾਲ ਦਾ ਸੇਮ।
ਆਹੋ, ਉਹ ਸਾਈਜ਼ ਆ।
ਹਾਂ, ਅੰਦਰੋਂ ਵੀ ਉਸ ਤਰ੍ਹਾਂ ਦਾ ਹੀ ਬਣਿਆ।
ਹਾਂ, ਬੜਾ ਵਧੀਆ। ਨਾਲੇ ਉਹ ਕਹਿੰਦੀ ਕੱਪੜਾ ਡਬਲ ਲੱਗਾ, ਕੱਪੜਾ ਡਬਲ ਲੱਗਾ, ਏਦਾਂ ਤੈਨੂੰ ਕਹਿਣ ਨਹੀਂ ਡਈ।
ਆਹੋ ਆਹੋ, ਅੰਦਰ ਉਹੀ ਆ।
ਜਾ ਲੈ ਜਾ ਮੰਮਾ ਕੋ, ਜਾ ਜਾ ਜਾ, ਭੱਜ ਜਾ।
ਓਏ ਮੰਨੀਏ।
ਲੱਗ ਜਾਣੀ। ਫੁੱਫੜ ਜੀ ਵੀ ਆ ਗਏ ਨੇ। ਆਹ ਦੇਖੋ,
ਹੈ
ਉਹ ਕੋਕ ਨੂੰ ਪੈ ਗਏ ਟੁੱਟ ਗਏ, ਉਹ ਪੈ ਗਏ ਟੁੱਟ ਗਏ। ਉਹ ਕੋਕ ਜਿੱਦਾਂ ਕਦੀ ਵੇਖੀ ਨਹੀਂ ਹੁੰਦੀ।
ਗੋਪੀ, ਕੋਕ ਨਹੀਂ ਪੀਣੀ, ਚੀਜ਼ਾਂ ਨਹੀਂ ਹੈਗਾ।
ਓਏ ਲਿਆ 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 ਲਿਆ, ਉਰਾਂ ਕਰ, ਉਰਾਂ ਕਰ ਵੇ ਮੁੰਡਿਆ।
ਮੈਂ ਨਹੀਂ ਪੀਣੀ।
ਆਏ ਹਾਂ ਹਾਂ, ਕਿਉਂ ਭੂਆ ਜੀ, ਪੀ ਲੋ।
ਪੀਲਾ ਸਹੀ ਹੁੰਦੀ ਪੇਟ ਵਾਸਤੇ।
ਨਹੀਂ ਵੀ ਨਹੀਂ, ਤੇ ਮੈਂ ਹੀ ਪੀਣੀ ਤੇ
ਪੇਟ ਵਾਸਤੇ ਸਹੀ ਹੁੰਦੀ, ਪੀ ਲੋ ਭੂਆ ਜੀ, ਪੀ ਲੋ।
ਆਰ ਮਨ।
ਭਾਬੀ ਨੇ ਦੇ ਦੇ ਭਰਾਵਾ ਪੀਣ ਨੂੰ, ਨਹੀਂ ਤਾਂ ਰਾਤ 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 ਕਲੇਸ਼ ਪੈ ਜਾਣਾ ਈ।
ਜਿੱਦਾਂ ਪੀ ਲੈਂਦਾ ਮੈਂ ਪੀ।
ਉਹ ਫੈਂਟਾ ਪੀਣੀ ਉਹ ਲੈ ਕੇ ਆਵਾਂ।
ਆ ਤੇ ਪੀ ਲੈ, ਪੀ ਲੈ, ਤੂੰ ਪੀ ਲੈ।
ਪੱਕੇ ਪਾਈ ਦੇ ਮੇਰੇ ਵਾਂਗੂ।
ਮਾੜੇ ਮੋਟੇ ਨਹੀਂ।
ਪੀ ਲੈ।
ਮਾੜੇ ਮੋਟੇ ਮੈਂ ਕਹੇ ਕੱਚੇ।
ਗੋਪੀ, ਇਹਨਾਂ ਨਾ ਜਦੋਂ ਫ੍ਰਿਜ ਰੱਖਣੀ ਨਾ, ਢੱਕਣ ਘੁੱਟ ਕੇ ਲਾਇਓ ਤੇ ਉਹ ਗੈਸ ਸਾਰੀ ਉੱਡ ਜਾਂਦੀ ਇਹਦੀ ਕੋਕ ਦੀ।
ਉਹ ਵੈਸੇ ਵੀ ਭਾਬੀ ਜੀ ਥੋੜਾ ਟਾਈਮ ਪਈ ਰਹਿ ਜੇ ਨਾ, ਇਹ ਉੱਡ ਜਾਂਦੀ, ਇਹਦੀ ਗੈਸ ਉੱਡ ਹੀ ਜਾਂਦੀ ਆ।
ਇਹ ਨਾ ਪਾਈ।
ਢੱਕਣ ਕਈ ਵਾਰੀ ਥੋੜਾ ਖੁੱਲਾ ਰਹਿ ਜਾਂਦਾ।
ਫਿਰ ਉਹ ਇਹ ਚ ਬੋਤਲ ਜਾਂ ਤਾਂ ਆਪਣਾ ਉੱਡ ਜਾਂਦੀ, ਕਿਉਂਕਿ ਫਿਰ ਪੇਟ ਚ ਜੀ ਬਣ ਜਾਂਦੀ।
ਅਰੇ ਹੰਦਰੇ ਬੜੇ ਲੂਡੋ ਖੇਡਣ ਦੇ ਹੈ।
ਗੇਮ ਖੇਡਣ ਦੇ, ਗੇਮ ਗੇਮ ਖੇਡਣ ਦੇ ਲੁੱਡੋ।
ਗੇਮ ਖੇਡਣ ਦੇ ਤਿੰਨੇ।
ਵੇਖਦਾ ਲੁੱਡੋ ਚ ਕਿੱਦਾਂ ਖੋਏ ਆ ਵੇ ਸਹੀ ਹੈ।
ਪਰ ਨਿੱਕੀ ਤਾਂ ਸੌਂਦੀ ਫਿਰਦੀ।
ਇੱਥੋਂ ਕੱਢੀ, ਇੱਥੋਂ ਕੱਢੀ ਦੀ।
ਚੱਲ ਲਾ ਲਾ ਉਹਨੂੰ, ਖੋਲ ਉਹਨੂੰ। ਮੋਟਰ ਪਾਣੀ ਜਿਹਾ ਨੀ ਤਾਂ ਚੁੱਕਣ ਦੀ, ਜਿਹੜਾ ਪਾਣੀ ਜਿਹਾ ਛੱਡਦੀ ਇਹਦੇ ਵਿੱਚ ਨਾ, ਜਿਹੜਾ ਠੰਡਾ ਕਰਦੀ ਆ। ਉਹ ਇਹਨੇ ਪਤਾ ਨਹੀਂ ਹੱਥ ਹੁੱਥ ਮਾਰਤਾ ਹਣੀ, ਕੀ ਕਰਤਾ gopi ਨੇ।
ਤੇ ਤਾਂ ਲੱਥੇ ਹੀ ਕਿਤੇ ਮੇਰੇ ਜੀ।
ਹਾਂ, ਉਹ ਨਹੀਂ ਆ ਸੋਚਦੀ ਕੱਲੀ ਕੱਢਣੀ ਸੀ, ਇੱਥੋਂ ਖੋਲੋ ਬਸ, ਆ ਤੇ ਆ ਕੱਲੇ ਸੋਚੀ।
ਉਹਨੇ ਇੱਕ ਮਿੰਟ ਠਹਿਰ ਜਾ, ਸਾਰੇ
ਯਾਰ ਸਾਰੇ ਨੂੰ ਸੌਖਾ ਹੋ ਗਿਆ।
ਤੇ ਸਾਰੇ ਨੂੰ ਖੋਲੋ ਫਿਰ।
ਸਾਰੇ ਨੂੰ ਖੋਲ ਦੋ, ਹਜੇ ਤੋੜ ਪੇਜ ਖੋਲਣ ਦੀ ਲੋੜ ਹੈ, ਆਪਣੇ ਆਪ ਹੀ
ਪਤਾ ਲੱਗ ਨਾ ਕਿਤੇ ਤਾਂ ਕਿਤੇ।
ਆਹੋ, ਖੋਲੋ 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 ਖੋਲੋ, ਸਭ ਖੋਲ ਦੋ।
ਪਤਾ ਲੱਗ ਜਾਣਾ ਦੋ ਹਾਂ। ਫਿਰ ਤੂੜੀ ਲਾ।
ਇਧਰ ਸੰਦੀਪ ਜੋ ਆਂਟੀ ਕੱਪੜੇ, ਡੈਡੀ ਬੈਠੇ ਨੇ, ਮੰਮੀ ਚਲ ਗਏ ਆ। ਲਓ ਲੈ ਲਓ, ਖਾਈਏ ਯਾਰ ਰੋਟੀ, ਇਹਨਾਂ ਨੇ ਤਾਂ ਖਾਣੀ ਨੀ, ਮੈਂ ਤਾਂ ਖਾਵਾਂ ਫਿਰ ਦੋ ਫੁਲਕੇ।
ਖਾਓ ਖਾਓ ਖਾਓ, ਹੁਣ ਕਿਉਂ ਖਾਓ ਖਾਓ।
ਅੱਜ ਫੇਰ ਆਪਣੀ ਡਿਊਟੀ ਲੱਗੀ ਚਾਹ ਦੀ। ਮੈਂ ਬਣਾ ਰਿਹਾ ਮੈਂ ਚਾਹ, ਮੈਂ ਭਾਬੀ ਤੇ ਸੰਦੀਪ ਬਣਾ ਰਹੀਆਂ ਨੇ ਸੈਂਡਵਿਚ। ਉਹਨਾਂ ਆਪ ਹੀ ਖਾਣੇ, ਮੈਂ ਨਹੀਂ ਖਾਂਦਾ ਹੁੰਦਾ। ਮੈਂ ਤੇ gopi ਨੇ ਰੋਟੀ ਖਾ ਲਈ ਰੱਜ ਕੇ ਬਸ। ਤੇ ਉਸ ਤੋਂ ਬਾਅਦ ਵਿੱਚ gopi ਬਣਾਊਂਗਾ ਤੇ ਜਾਂ ਫਿਰ ਮੈਂ ਬਣਾਊਂਗਾ ਦੁੱਧ ਵਾਲੀਆਂ ਸੇਵੀਆਂ ਫੇਰ ਠਹਿਰ ਕੇ।
ਮਾਲਾ ਬਾਹਰ।
ਪੀ ਲਓ ਚਾਹ, ਚਾਹ ਪੀ ਲਾ ਓਏ।
ਨਹੀਂ, ਗੱਲ ਜਿਹੜੀ ਦੇਂਗਾ ਨਾ।
ਗੱਲ ਨਿਬੇੜਤੀ ਬਸ, ਹੁਣ ਕਰਤੀ ਫਾਈਨਲ ਵੀ ਕੱਲ ਜਾਣਾ ਆ।
ਉਹ ਨਹੀਂ, ਹੋਰ ਦੀ ਗੱਲ ਦੇਣੀ ਕਰਨਾ ਨਹੀਂ।
ਦੁੱਧ ਵਾਲੀਆਂ ਸੇਵੀਆਂ ਨਹੀਂ ਬਣਾਉਣੀਆਂ ਹੁਣ, ਬਸ ਸੁੱਟਤੀ ਧੌਣ ਹੈਂ। ਆ ਗੁੱਡੀਆਂ ਨੇ ਅੱਜ ਬੜਾ ਤੰਗ ਕੀਤਾ, ਸੌਣ ਨਹੀਂ ਡਈ, ਪਤਾ ਨਹੀਂ ਕੀ ਗੱਲ, ਰੋਂਦੀ ਬੜਾ ਪਈ ਆ।
ਮੇਰੀ ਗੱਲ ਸੁਣ, ਉਹ ਕਹਿੰਦੇ ਉਹ ਨਹੀਂ ਹਰਗੁਣ। ਬਿੱਲੀ ਗਈ ਦਿੱਲੀ, ਦਿੱਲੀ ਮੇ ਲਾਲ ਦਿੱਲੀ।
ਲੈ ਗਵਾਚਾ ਫੈਂਡਿਆ gopi ਦੇ। ਤੇ ਤੁਹਾਨੂੰ ਅੱਜ ਦਾ ਵਲੌਗ ਇਹ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਗੁੱਡੀਆਂ ਦੀ ਨਜ਼ਰ ਵੀ ਉਤਾਰਤੀ ਤਾਂ ਵੀ ਪਤਾ ਨਹੀਂ ਕਿਉਂ ਰੋਈ ਜਾਂਦੀ ਹੈ ਅੱਜ, ਹੁਣ ਫੇਰ ਚੁੱਪ ਕਰ ਗਈ।